ਉਹ ਮਨੁੱਖ ਫਿਰ ਪਿਆਰੇ ਪ੍ਰਭੂ ਨੂੰ ਵਾਰ-ਵਾਰ ਸਿਮਰਦੇ ਹੈ। ਉਹਨੂੰ ਸਿਮਰ ਸਿਮਰ ਕੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਸੰਭਾਲਦੇ ਹੈ। ਉਹਦੇ ਨਾਮ ਨੂੰ ਹਿਰਦੇ ਦੇ ਵਿੱਚ ਸੰਭਾਲ ਕੇ ਫਿਰ ਉਹ ਆਪਣਾ ਜਿਹੜਾ ਆਤਮਿਕ ਜੀਵਨ ਹੈ, ਆਤਮਾ ਦਾ ਜੀਵਨ, ਉਹ ਆਤਮਿਕ ਜੀਵਨ ਹਾਸਲ ਕਰਦੇ ਹੈ। ਉਹ ਉੱਚੀ ਸੋਚ ਦੇ ਮਾਲਕ ਬਣ ਜਾਂਦੇ ਹੈ, ਤਾਂ ਉੱਚੇ ਵਿਚਾਰਾਂ ਦੇ ਮਾਲਕ ਬਣ ਜਾਂਦੇ ਹਨ ਜੀ।
ਤਿਨ ਜਿਨ ਗੁਰਮੁਖ ਪਿਆਰਾ ਸੇਵਿਆ, ਤਿਨ ਕਉ ਕੁਮ ਜਾਇਆ।
ਹਾਂ, ਪਾਤਸ਼ਾਹ ਕਹਿੰਦੇ, ਹੇ ਭਾਈ, ਮੈਂ ਉਹਨਾਂ ਮਨੁੱਖਾਂ ਤੋਂ ਸਦਕੇ ਆਂ, ਉਹਨਾਂ ਗੁਰਸਿੱਖਾਂ ਤੋਂ ਸਦਕੇ ਆਂ। ਕਿਹਨਾਂ ਤੋਂ? ਜਿਨ੍ਹਾਂ ਨੇ ਗੁਰੂ ਦੀ ਸ਼ਰਨ ਪੈਣਾ ਕੀਤਾ ਅਤੇ ਗੁਰੂ ਦੀ ਸ਼ਰਨ ਪੈ ਕੇ ਉਹ ਪਿਆਰੇ ਪਰਮਾਤਮਾ ਦੀ ਸੇਵਾ ਭਗਤੀ ਕੀਤੀ ਹੈ।
ਓਏ ਆਪ ਛੁਟੇ ਪਰਵਾਰ ਸਿਉ, ਸਭ ਜਗਤ ਛੁਡਾਇਆ।
ਹਾਂ, ਪਾਤਸ਼ਾਹ ਕਹਿੰਦੇ, ਭਾਈ, ਜਿਨ੍ਹਾਂ ਨੇ ਏਦਾਂ ਜੀਵਨ ਕਮਾ ਲਿਆ ਨਾ, ਉਹ ਆਪ ਭਵ ਸਾਗਰ ਤੋਂ ਪਾਰ ਹੋ ਜਾਂਦੇ ਹੈ। ਓਏ ਆਪ ਛੁੱਟੇ ਪਰਵਾਰ ਸਿਉ, ਤਾਂ ਫਿਰ ਉਹ ਆਪਣੇ ਪਰਿਵਾਰ ਨੂੰ ਵੀ ਸੁਧਾਰ ਲੈਂਦੇ ਹੈ। ਓਏ ਆਪ ਛੁੱਟੇ, ਆਪ ਵੀ ਛੁੱਟਦੇ ਹੈ ਅਤੇ ਪਰਿਵਾਰ ਨੂੰ ਵੀ ਛੁਡਾ ਲੈਂਦੇ। ਸਭ ਜਗਤ ਛੁਡਾਇਆ। ਪਾਤਸ਼ਾਹ ਕਹਿੰਦੇ, ਭਾਈ, ਹੋਰ ਤਾਂ ਹੋਰ, ਉਹ ਸਾਰਾ ਸੰਸਾਰ ਵੀ ਬਚਾ ਲੈਂਦੇ ਆ, ਸੰਸਾਰ ਦੇ ਲੋਕਾਂ ਦਾ ਵੀ ਭਲਾ ਕਰਦੇ ਆ, ਜਿਨ੍ਹਾਂ ਨੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੀ ਸੇਵਾ ਭਗਤੀ, ਉਹ ਆਪ ਤਾਂ ਆਪਣਾ ਆਪ ਬਚਾਉਂਦੇ ਐ, ਭਵ ਸਾਗਰ ਤੋਂ ਪਾਰ ਲੰਘਾਉਂਦੇ ਆ, ਆਪਣੇ ਪਰਿਵਾਰ ਨੂੰ ਵੀ ਛੁਡਾ ਲੈਂਦੇ ਤੇ ਇਹ ਦੁਨੀਆ ਦੇ ਅਨੇਕਾਂ ਜੀਵਾਂ ਨੂੰ ਵੀ ਤਾਰ ਲੈਂਦੇ ਐ। ਜਿਨੀ ਨਾਮ ਧਿਆਇਆ, ਜਿਨ੍ਹਾਂ ਨੇ ਨਾਮ ਨੂੰ ਧਿਆਉਣਾ ਕੀਤਾ, ਗਏ ਮੁਸ਼ੱਕਤ ਘਾਲ, ਤਾਂ ਫਿਰ ਉਹਨਾਂ ਦੀ ਘਾਲ, ਉਹਨਾਂ ਦੀ ਮਿਹਨਤ ਜੋ ਥਾਈਂ ਪੈਂਦੀ ਹੈ। ਨਾਨਕ ਤੇ ਮੁਖ ਉਜਲੇ, ਉਹ ਪਰਮਾਤਮਾ ਦੇ ਦਰ ਤੇ ਸੋਹਣੇ ਮੁਖ ਦੇ ਨਾਲ, ਉਜਲੇ ਮੁਖ ਦੇ ਨਾਲ ਜਾਂਦੇ ਨੇ ਸੁਰਖਰੂ ਹੋ ਕੇ। ਕੇਤੀ ਛੁੱਟੀ ਨਾਲ ਉਹ ਆਪ ਤਾਂ ਛੁੱਟਦੇ ਆ ਤੇ ਹੋਰ ਦੁਨੀਆ ਨੂੰ ਵੀ ਛੁਡਾ ਲੈਂਦੇ ਹਨ।
ਗੁਰ ਪਿਆਰੈ ਹਰ ਸੇਵਿਆ, ਗੁਰ ਧੰਨ ਗੁਰ ਧੰਨੋ।
ਹਾਂ, ਪਾਤਸ਼ਾਹ ਕਹਿੰਦੇ, ਹੇ ਭਾਈ, ਗੁਰੂ ਸਲਾਹੁਣ ਯੋਗ ਹੈ। ਗੁਰੂ ਦੀ ਜਿੰਨੀ ਵੀ ਸਿਫਤ ਸਲਾਹ ਹੋਵੇ, ਓਨੀ ਕਰਿਆ ਕਰ। ਗੁਰੂ ਸਲਾਹੁਣ ਯੋਗ ਹੈ। ਪਿਆਰੇ ਗੁਰੂ ਦੇ ਰਾਹੀਂ ਹੀ ਮੈਂ ਪਰਮਾਤਮਾ ਦੀ ਸੇਵਾ ਭਗਤੀ ਸ਼ੁਰੂ ਕੀਤੀ ਹੈ। ਪਿਆਰੇ ਗੁਰੂ ਦੇ ਰਾਹੀਂ। ਓ ਭਲਿਆ, ਤੂੰ ਵੀ ਗੁਰੂ ਨੂੰ ਸਲਾਹਿਆ ਕਰ ਅਤੇ ਗੁਰੂ ਦੇ ਰਾਹੀਂ ਇਹ ਸੇਵਾ ਭਗਤੀ ਦੀ ਦਾਤ ਪ੍ਰਾਪਤ ਕਰਿਆ ਕਰ।
ਗੁਰ ਹਰ ਮਾਰਗ ਦੱਸਿਆ, ਗੁਰ ਪੁੰਨ ਬੜ ਪੁੰਨੋ।
ਹਾਂ, ਪਾਤਸ਼ਾਹ ਕਹਿੰਦੇ ਮੈਨੂੰ ਗੁਰੂ ਨੇ ਹੀ ਪਰਮਾਤਮਾ ਦੇ ਮਿਲਾਪ ਦਾ ਰਸਤਾ ਦੱਸਿਆ। ਉਹ ਰੱਬ ਨੂੰ ਮਿਲਣ ਦਾ ਰਾਹ ਕਿਹਨੇ ਦੱਸਿਆ? ਮੈਨੂੰ ਮੇਰੇ ਗੁਰੂ ਨੇ ਦੱਸਿਆ ਹੈ। ਗੁਰ ਮਾਰਗ ਦੱਸਿਆ ਗੁਰ ਪੁੰਨ ਬੜ ਪੁੰਨੋ। ਭਾਈ ਗੁਰੂ ਦਾ ਮੇਰੇ ਉੱਤੇ ਇਹ ਬਹੁਤ ਵੱਡਾ ਪੁੰਨ ਹੈ, ਬਹੁਤ ਵੱਡਾ ਪਰਉਪਕਾਰ ਹੈ, ਜਿਹੜਾ ਮੇਰੇ ਗੁਰੂ ਨੇ ਮੈਨੂੰ ਚੰਗੇ ਰਾਹ ਤੇ ਪਾ ਦਿੱਤਾ ਹੈ। ਉਹ ਬਹੁਤ ਵੱਡਾ ਉਪਕਾਰ ਹੈ। ਮੈਂ ਉਹ ਗੁਰੂ ਦਾ ਕੀਤਾ ਹੋਇਆ ਗੁਣ ਕਦੇ ਵੀ ਭੁੱਲ ਨਹੀਂ ਸਕਦਾ ਹਾਂ।
ਜੋ ਗੁਰ ਸਿੱਖ ਗੁਰ ਸੇਵਦੀ ਸੇ ਪੁੰਨ ਪ੍ਰਾਣੀ।
ਹਾਂ, ਪਾਤਸ਼ਾਹ ਕਹਿੰਦੇ ਹੇ ਭਾਈ, ਗੁਰੂ ਦੇ ਜਿਹੜੇ ਸਿੱਖ ਗੁਰੂ ਦੀ ਦੱਸੀ ਹੋਈ ਸੇਵਾ ਕਰਦੇ ਹੈ, ਜਿਹੜੇ ਪਾਸੇ ਨੂੰ ਗੁਰੂ ਤੋਰਦਾ, ਉਹ ਭਾਗਾਂ ਵਾਲੇ ਨੇ, ਉਹ ਵੱਡੀ ਕਿਸਮਤ ਵਾਲੇ ਨੇ, ਉਹ ਕਰਮਾਂ ਵਾਲੇ ਹਨ ਜੀ।
ਜਨ ਨਾਨਕ ਤਿਨ ਕੋ ਵਾਰਿਆ, ਸਦਾ ਸਦਾ ਕੁਰਬਾਨੀ।
ਤਾਂ ਸਤਿਗੁਰੂ ਜੀ ਕਹਿੰਦੇ ਦਾਸ ਨਾਨਕ ਉਹਨਾਂ ਤੋਂ ਸਦਕੇ ਜਾਂਦਾ ਹੈ, ਉਹਨਾਂ ਤੋਂ ਬਲਿਹਾਰ ਜਾਂਦਾ ਹੈ ਜਿਹੜੇ ਗੁਰੂ ਦੀ ਦੱਸੀ ਸੇਵਾ ਕਮਾਉਂਦੇ ਹੈ। ਸਦਾ ਹੀ ਕੁਰਬਾਨ ਜਾਂਦਾ ਹੈ, ਕਿਉਂਕਿ ਗੁਰੂ ਦੀ ਦੱਸੀ ਸੇਵਾ ਕਮਾ ਕੇ ਸ੍ਰੀ ਅਮਰਦਾਸ ਜੀ ਤੋਂ ਸ੍ਰੀ ਅਮਰਦਾਸ ਜੀ ਗੁਰੂ ਅਮਰਦਾਸ ਬਣ ਗਏ। ਤਾਂ ਫਿਰ ਧੰਨ ਹੈ ਉਹਨਾਂ ਦਾ ਜੀਵਨ। ਉਹਨਾਂ ਤੋਂ ਗੁਰੂ ਰਾਮਦਾਸ ਜੀ ਕਹਿੰਦੇ ਐਸੇ ਸੇਵਾ ਕਮਾਉਣ ਵਾਲਿਆਂ ਤੋਂ ਅਸੀਂ ਵੀ ਕੁਰਬਾਨ ਜਾਂਦੇ ਹਾਂ, ਉਹਨਾਂ ਤੋਂ ਸਦਕੇ ਜਾਂਦੇ ਹਾਂ। ਆਓ ਗੁਰਮੁਖ ਪਿਆਰਿਓ, ਤਾਂ ਫਿਰ ਇਸ ਸ਼ਬਦ ਦੀਆਂ ਤਕਰੀਬਨ 10 ਕੁ ਪੰਕਤੀਆਂ ਦੀ ਆਪਾਂ ਕਹਿ ਲਈਏ ਵਿਚਾਰ ਹੋਈ ਹੈ। ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਸ਼ਬਦ ਲੰਮਾ ਹੈ, ਸ਼ਬਦ ਲੰਮਾ ਹੈ, ਇਹਦੀ ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਤਾਂ ਮੇਰੇ ਸਤਿਗੁਰੂ ਜੀ ਕਹਿੰਦੇ ਭਲਿਆ ਫਿਰ ਤੂੰ ਵੀ ਗੁਰੂ ਦੀ ਚਾਕਰੀ ਕਰ, ਗੁਰੂ ਦੀ ਸੇਵਾ ਕਰਿਆ ਕਰ, ਗੁਰੂ ਦੇ ਦਰ ਤੇ ਹਾਜ਼ਰੀ ਲਵਾਇਆ ਕਰ। ਸਤਿਗੁਰੂ ਉਹਨਾਂ ਤੋਂ ਵੀ ਕੁਰਬਾਨ ਜਾਂਦਾ ਹੈ ਜਿਹੜੇ ਨਿਤ ਆ ਕੇ ਆਪਣੇ ਗੁਰੂ ਦੇ ਨੂੰ ਦੇਖਦੇ ਨੇ, ਗੁਰੂ ਦਾ ਦੀਦਾਰ ਕਰਦੇ ਆ, ਦਰਸ਼ਨ ਕਰਦੇ ਆ। ਆਓ ਫਿਰ ਅਸੀਂ ਵੀ ਭਾਗਾਂ ਵਾਲੇ ਹਾਂ ਜਿਹੜੇ ਨਿਤ ਗੁਰੂ ਦੇ ਦਰ ਤੇ ਹਾਜ਼ਰੀ ਭਰਦੇ ਹਾਂ। ਗੁਰੂ ਦੀ ਬਾਣੀ ਨਾਲ ਜੁੜਿਆ ਕਰੀਏ, ਗੁਰੂ ਦੀ ਵਿਚਾਰ ਨਾਲ ਜੁੜਿਆ ਕਰੀਏ, ਗੁਰੂ ਦੇ ਦਰ ਘਰ ਦੀਆਂ ਹਾਜ਼ਰੀਆਂ ਭਰ ਕੇ ਆਪੋ ਆਪਣੇ ਜੀਵਨ ਨੂੰ ਸਫਲਾ ਬਣਾਇਆ ਕਰੀਏ। ਪਾਤਸ਼ਾਹ ਸਾਹਿਬ ਮਾਈ ਭਾਈ ਸੰਗਤਾਂ ਦੀ ਦਰ ਤੇ ਹਾਜ਼ਰੀ ਪ੍ਰਵਾਨ ਕਰਨ, ਦਰੋਂ ਘਰੋਂ ਨਾਮ ਦਾਨ ਸਿੱਖੀ ਦਾਨ ਬਖਸ਼ਿਸ਼ ਕਰਨ। ਆਓ ਸਮਾਪਤੀ ਦਾ ਸਮਾਂ ਹੋ ਚੱਲਿਆ, ਆਪਾਂ ਰਲ ਮਿਲ ਕੇ ਸ਼ਲੋਕ ਪੜ੍ਹ ਕੇ ਸਮਾਪਤੀ ਕਰ ਦਈਏ ਜੀ।